ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਕਰਦੇ ਹਾਂ ਤੁਹਾਡਾ ਕੰਬੋਜ ਡੇਅਰੀ ਫਾਰਮ ਤੇ। ਆਓ ਤੁਹਾਨੂੰ ਇੱਕ ਨੀਲੀ ਰਾਵੀ ਮੈਂਹ ਵਿਖਾਉਂਦੇ ਆ ਜੀ ਬਾਡਰ ਏਰੀਏ ਦੀ। ਬਾਕੀ ਵੀਰ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਇੱਕ ਵਾਰੀ ਐਡਰੈਸ ਤੇ ਨਾਮ ਨੰਬਰ ਦੱਸ ਦਿਓ ਆਪਦਾ।
ਨਾਮ ਵੀਰ ਜੀ ਦੀਪੂ ਨੰਬਰਦਾਰ, ਸ਼ਹਿਰ ਪੱਟੀ, ਜ਼ਿਲ੍ਹਾ ਤਰਨਤਾਰਨ, ਸਰਹਾਲੀ ਰੋਡ ਦੇ ਨਾਲ ਵੀਰ ਜੀ ਆਪਣਾ ਹੀ ਬੈਗ ਆ ਜੀ।
ਠੀਕ ਆ ਵੀਰ ਜੀ।
ਹਾਂਜੀ।
ਤੇ ਦਿਓ ਡਿਟੇਲ ਵੀਰ ਜੀ ਮੱਝ ਬਾਰੇ।
ਡਿਟੇਲ ਵੀਰ ਜੀ ਤੋਕੜ ਗੱਭਣ ਜੇ।
ਅੱਛਾ, ਤੋਕੜ ਗੱਭਣ।
ਆਪਣੇ ਲਾਗੋਂ ਇੱਥੋਂ ਬਾਰਡਰ ਤੋਂ ਲਈ ਖੇਮ ਕਰਨੋਂ ਮੈਂ।
ਅੱਛਾ।
ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਤੇ ਮਗਰ ਕੱਟੀ ਵੀ ਜੇ।
ਅੱਛਾ ਜੀ, ਠੀਕ ਆ।
ਹਾਂਜੀ। ਤੇ ਦੁੱਧ ਇਸ ਟਾਈਮ ਜਿਹੜਾ ਪੱਕਾ ਵਾ, ਝੱਗ ਵਾਲਾ ਅੱਠ ਕਿਲੋ ਜੇ, ਠੰਡਾ ਕਰਕੇ ਸੱਤ ਕਿਲੋ ਦੁੱਧ ਪੱਕਾ ਜੇ ਜਿਹੜਾ ਤਿਆਰ ਆ।
ਹਾਂਜੀ। ਅੱਛਾ, ਸੱਤ ਕਿਲੋ ਪੱਕਾ।
ਹਾਂਜੀ ਹਾਂਜੀ।
ਠੀਕ ਆ, ਠੀਕ ਆ।
ਤੇ ਮਾੜੀ ਜੀ ਸਾਈਡ ਰੱਖਦੀ ਜੇ, ਜਿਹੜਾ ਮਗਰਲੇ ਥਣ ਦੋਵੇਂ ਉਹਦੇ ਬਰਾਬਰ ਆਉਣਗੇ, ਬੂੰਦ ਦਾ ਵੀ ਫਰਕ ਨਹੀਂ ਪੈਂਦਾ।
ਅੱਛਾ ਜੀ। ਅੱਛਾ,
ਤੇ ਜਿਹੜਾ ਬਹਿਣੀ ਵਾਲੇ ਚੋਂ ਅਗਲਾ ਥਣ ਵਾ, ਉਹਦੀਆਂ ਦਸ ਪੰਦਰਾਂ ਧਾਰਾਂ ਤੁਸੀਂ ਘੱਟ ਮੰਨ ਕੇ ਚਲੋ ਤੁਸੀਂ।
ਵਿਖਾਇਓ ਹੁਣ।
ਪਰਲੇ ਥਣ ਦੀਆਂ ਵੱਧ ਜੇ, ਜਿਹੜਾ ਨਿੱਕਾ ਥਣ ਉਰਲਾ ਇਹਦੀਆਂ ਘੱਟ ਆ ਜੇ, ਪੰਦਰਾਂ ਕੁ ਧਾਰਾਂ ਦਾ ਮੰਨ ਕੇ ਚੱਲੋ ਤੁਸੀਂ, ਜ਼ਿਆਦਾ ਨਹੀਂ ਕੋਈ।
ਅੱਛਾ ਜੀ। ਅੱਛਾ ਜੀ। ਠੀਕ ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ। ਇਹਨੂੰ ਦੇਣ ਨੇ ਦਵਾਈ ਕਰਮਾਂ ਵਾਲੀ, ਹੋ ਸਕਦਾ ਅਗਲੇ ਸੂਏ ਹੋ ਹੀ ਜਾਵੇ, ਇੱਕੋ ਜਿਹੇ ਹੋ ਹੀ ਜਾਣ ਪੱਧਰ।
ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ। ਆ ਵੇਖੋ ਕੱਟ ਕੁੱਟ, ਵੇਖੋ ਟੇਢਾ ਕੱਟ ਆ ਕੱਟੀ ਆ, ਵਿਖਾਓ ਕੱਟ ਕੁੱਟ ਮੈਂ ਦਾ।
ਆ ਵੀਰ ਕੱਟੀ ਆ ਜੀ। ਠੀਕ। ਨਹੀਂ, ਬਹੁਤ ਸੋਹਣੀ ਵੀਰ ਜੀ।
ਝੋਟੀਆਂ 'ਚ ਆ ਜਾਂਦੀ, ਝੋਟੀਆਂ 'ਚ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਕੋਈ ਉਹੋ ਜਿਹੀ ਨਹੀਂ ਹੈਗੀ।
ਤੇ ਵੇਖੀ ਆ ਵੀਰ ਤੋਰਾ ਕਰਾਓ ਇਹਦਾ ਚੈੱਕ। ਲਓ ਜੀ।
ਇਹ ਦੂਜੇ ਸੂਏ ਦੀ ਸੂਈ, ਤੀਜੇ ਦੀ ਗਾਂ ਗੱਭਣ ਜੇ।
ਅੱਛਾ ਜੀ, ਤਿੰਨ ਮਹੀਨਿਆਂ ਦੀ ਚੈੱਕ ਪਾਸ ਆ ਜੀ।
ਹਾਂਜੀ ਹਾਂਜੀ। ਅਸੀਂ ਕਰਾ ਕੇ ਲਿਆਂਦੀ ਆਪਦੀ, ਕੋਈ ਜਿੰਨੇ ਲੈਣੀ ਤਸੱਲੀ ਕਰੇ, ਆਪਦਾ ਡਾਕਟਰ ਲਿਆਵੇ।
ਠੀਕ ਆ ਜੀ, ਲੈ ਆਓ, ਲੈ ਆਓ, ਲੈ ਆਓ, ਲੈ ਆਓ, ਵਾਪਸ ਲੈ ਆਓ। ਲਓ ਜੀ,
ਅਸੀਂ ਤੇ ਆਪਦੀ ਚੈੱਕ ਕਰਾ ਕੇ ਲਿਆਏ, ਜਿੰਨੇ ਕਰਾਉਣੀ ਆਪਦਾ ਕੋਈ ਡਾਕਟਰ ਲਈ ਜਾਵੇ। ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਇੱਥੋਂ ਕਰਾ ਕੇ ਖੜਿਆ।
ਲਓ ਵੀਰ ਜੀ, ਚੈੱਕ ਕਰ ਲਓ ਲੇਵਾ। ਇਹ ਬਾਰਡਰ ਲਾਈਨ ਵਾਲੀਆਂ ਵੀਰ ਮੱਝਾਂ ਪੂਰੀਆਂ ਐ ਟੌਪ ਦੀਆਂ ਹੀ ਹੁੰਦੀਆਂ।
ਕੱਟ ਵੇਖੋ, ਇਹੋ ਝੋਟੀ ਕਿਤੇ ਆ ਜਿਹੜੀਆਂ ਧਾਰਾਂ ਆਈਆਂ ਦਾ ਨਾ ਫਰਕ ਹੁੰਦਾ, ਤੇ ਤੁਹਾਨੂੰ ਵੀ ਪਤਾ ਬਾਹਰ ਮਾਲ ਦਾ ਰੇਟ ਕੀ ਚੱਲਣ ਡਿਆ।
ਹਾਂਜੀ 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 ਹਾਂਜੀ।
ਹਾਂਜੀ।
ਤੇ ਦਸ ਵੀਰ ਕੀ ਮੁੱਲ ਮਾਲੇ ਦਾ ਫਿਰ?
ਮੁੱਲ ਤੇ ਵੀਰ ਜੀ ਇਹਦਾ ਜਿਹੋ ਜਿਹਾ ਬਾਜ਼ਾਰ ਚੱਲਣ ਡਿਆ ਵਾ, ਗਾਂ ਕਰਮ ਵਾਲੀ ਲਾਹੇਵੰਦ ਆ ਗਾਂ ਵੀ।
ਹਾਂਜੀ, ਬਿਲਕੁਲ ਬਿਲਕੁਲ। ਇਹ ਐਫ ਡੀ ਆ ਗਏ, ਐਫ ਡੀ।
ਹਾਂਜੀ।
ਲਓ ਜੀ, ਆਹ ਕੱਟੀ ਜੇ। ਆ ਮੇਰਾ ਵੀਰ ਦੱਸ।
ਆ ਵਿਖਾ ਵਿਖਾ ਦੋ ਇੱਕ ਵਾਰੀ ਲੇਵਾ ਲੂਆ।
ਹਾਂਜੀ ਹਾਂਜੀ,
ਠੰਡੀ ਧੀਰੀ, ਕੋਈ ਉਹੋ ਜੀ ਹੈ ਨਹੀਂ ਜੇ ਜ਼ਿਆਦੀ ਖਿਲਾਰੀ ਖਲੂਰੀ ਜੀ, ਜਿੱਦਾਂ ਮਰਜ਼ੀ ਲਓ।
ਠੀਕ ਹੈ ਵੀਰ, ਠੀਕ ਹੈ। ਤੇ ਕੀ ਮੁੱਲ ਕੀ ਆ ਮੇਰਾ ਵੀਰ?
ਮੁੱਲ ਵੀਰ ਜੀ ਜੋ ਮਰਜ਼ੀ ਕਰੀ ਜਾਈਏ, ਅੱਸੀ ਪਝੱਤਰ ਅੱਸੀ ਜੋ ਮਰਜ਼ੀ ਕਰੀ ਜਾਈਏ, ਇਹਦਾ ਪੈਂਹਠ ਚੋਂ ਛੋੜ ਛੱਪਾ ਹੋ ਜਾਊਗਾ ਜੀ।
ਹਾਂਜੀ। ਅੱਛਾ, ਪੈਂਹਠ ਹਜ਼ਾਰ ਚੋਂ ਕੋਈ ਮਾਨ ਤਾਨ?
ਹਾਂਜੀ ਹਾਂਜੀ ਹਾਂਜੀ। ਕਰ ਦਾਂਗੇ, ਐਂ ਕਹਿੰਦਾ ਹਜ਼ਾਰ ਰੁਪਈਆ ਛੋੜ ਕਰ ਦਾਂਗੇ, ਚੌਂਹਠ ਦੀ ਦੇ ਦਈਏ।
ਹਜ਼ਾਰ ਹੋਰ ਘਟਾ ਦੀ।
ਤਰੇਹਠ ਦੀ ਦੇ ਦਾਂਗੇ ਚਲੋ।
ਚਲੋ।
ਜੇ ਕੋਈ ਮੇਰਾ ਵੀਰ ਕੱਟੀ ਛੱਡ ਕੇ ਜਾਂਦਾ ਵਾ, ਤਿੰਨ ਹਜ਼ਾਰ ਦੀ ਕੱਟੀ, ਸੱਠ ਹਜ਼ਾਰ ਦੀ ਮੈਂ ਦੇ ਦਾਂਗੇ ਇਕੱਲੇ।
ਹਾਂਜੀ,
ਤੇ ਜੇ ਕਿਸੇ ਨੇ ਕੱਟੀ ਖੜਨੀ ਫਿਰ ਤਰੇਹਠ ਚੋਂ ਸੌ ਦੋ ਸੌ ਆਪਦੀ ਮਰਜ਼ੀ ਨਾਲ ਮੈਂ ਛੋਟ ਹੀ ਕਰਨੀ ਹੈ ਜੀ।
ਠੀਕ ਆ, ਠੀਕ ਆ ਵੀਰ ਜੀ, ਠੀਕ ਆ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਆ ਮੈਂ ਜੀ।
ਆਪਣਾ ਚੈਨਲ ਵੀ ਹੈਗਾ ਜੀ ਉਹ YouTube ਤੇ, Instagram, Facebook ਤੇ।
ਠੀਕ ਆ, ਆਹ ਵੀਰ ਦਾ ਚੈਨਲ ਆ, YouTube, Instagram, Facebook subscribe ਕਰ ਦਿਓ ਵੀਰ ਜੀ। ਕੰਬੋਜ ਡੇਅਰੀ ਫਾਰਮ ਅੱਠ ਸੌ ਅਠੱਤੀ। ਲਓ ਜੀ।
ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਅਪਡੇਟ।
ਤੇ ਵੀਰ ਆਈ ਐਡਰੈਸ, ਨਾਮ, ਨੰਬਰ ਇੱਕ ਵਾਰੀ ਬੋਲ ਦੇ ਮੇਰਾ ਵੀਰ ਫੇਰ ਇੱਕ ਵਾਰੀ।
ਐਡਰੈਸ ਵੀਰ ਜੀ ਸਰਹਾਲੀ ਰੋਡ, ਸ਼ਹਿਰ ਪੱਟੀ, ਜ਼ਿਲ੍ਹਾ ਤਰਨਤਾਰਨ, ਅਲਫਾ ਸਿਟੀ ਦੇ ਨਾਲ ਹੀ ਬੈਕ ਆਪਣੀ।
ਅੱਛਾ,
ਨੰਬਰ ਅਠਾਨਵੇਂ ਪੰਜ ਸੌ ਪੰਜਾਹ ਸੋਲਾਂ ਜ਼ੀਰੋ ਅਠਤਾਲੀ, ਨਾਂ ਦੀਪੂ ਨੰਬਰਦਾਰ।
ਠੀਕ ਆ, ਠੀਕ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।